ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਓ ਅੱਜ ਅਸੀਂ ਮੋਗਾ ਦੇ ਦਸ ਸਭ ਤੋਂ ਪ੍ਰਸਿੱਧ ਸਥਾਨਾਂ ਬਾਰੇ ਜਾਣਦੇ ਹਾਂ, ਜਿਨ੍ਹਾਂ ਦੀ ਇਤਿਹਾਸਿਕ ਅਤੇ ਸੱਭਿਆਚਾਰਕ ਮਹੱਤਤਾ ਪੰਜਾਬ ਵਿੱਚ ਖਾਸ ਥਾਂ ਰੱਖਦੀ ਹੈ। ਮੋਗਾ ਪੰਜਾਬ ਦੇ ਮਾਲਵਾ ਖੇਤਰ ਵਿੱਚ ਇੱਕ ਖਾਸ ਜ਼ਿਲ੍ਹਾ ਹੈ, ਜੋ ਚੌਵੀ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਫਰੀਦਕੋਟ ਤੋਂ ਵੱਖ ਹੋ ਕੇ ਬਣਿਆ। ਇਹ ਸ਼ਹਿਰ ਨੈਸ਼ਨਲ ਹਾਈਵੇ ਪਚਾਨਵੇਂ ਫਿਰੋਜ਼ਪੁਰ ਲੁਧਿਆਣਾ ਰੋਡ ਤੇ ਹੈ ਅਤੇ ਧਰਮਕੋਟ ਬਲਾਕ ਦੇ ਡੇਢ ਸੌ ਪਿੰਡ ਵੀ ਇਸ ਦੇ ਅੰਦਰ ਆਉਂਦੇ ਹਨ। ਮੋਗਾ ਦੀ ਗੱਡੀਆਂ ਲਈ ਆਰ ਟੀ ਓ ਕੋਡ ਪੀ ਬੀ ਉਨੱਤੀ ਮੁੱਖ ਮੋਗਾ ਅਤੇ ਪੀ ਬੀ ਉਣਹੱਤਰ ਬਾਘਾ ਪੁਰਾਣਾ ਖੇਤਰ ਹਨ, ਜੋ ਆਵਾਜਾਈ ਅਤੇ ਵਪਾਰਕ ਪਛਾਣ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਹਨ। ਭੂਗੋਲਿਕ ਤੌਰ 'ਤੇ ਮੋਗਾ ਦੀ ਜ਼ਮੀਨ ਬਹੁਤ ਉਪਜਾਊ ਹੈ, ਜਿੱਥੇ ਨੱਬੇ ਪਰਸੈਂਟ ਤੋਂ ਵੱਧ ਖੇਤੀਯੋਗ ਜ਼ਮੀਨ ਹੈ। ਇਸ ਕਾਰਨ ਮੋਗਾ ਪੰਜਾਬ ਦੇ ਖੇਤੀਬਾੜੀ ਦੇ ਸਭ ਤੋਂ ਵੱਡੇ ਹਿੱਸੇ ਵਿੱਚੋਂ ਇੱਕ ਹੈ। ਇੱਥੇ ਮੁੱਖ ਤੌਰ 'ਤੇ ਕਣਕ, ਚੌਲ, ਮੱਕੀ, ਕਪਾਹ, ਤਿਲਹਨ ਅਤੇ ਆਲੂ ਵਰਗੀਆਂ ਫਸਲਾਂ ਦੀ ਬਹੁਤ ਜ਼ਿਆਦਾ ਮਾਤਰਾ ਵਿੱਚ ਖੇਤੀ ਹੁੰਦੀ ਹੈ। ਮੋਗਾ ਦੀਆਂ ਅਨਾਜ ਮੰਡੀਆਂ ਦੇਸ਼ ਭਰ ਵਿੱਚ ਪ੍ਰਸਿੱਧ ਹਨ, ਜਿੱਥੇ ਕਿਸਾਨ ਆਪਣੀ ਫਸਲਾਂ ਵਧੀਆ ਕੀਮਤਾਂ 'ਤੇ ਵੇਚਦੇ ਹਨ। ਇਸ ਇਲਾਕੇ ਨੇ ਭਾਰਤ ਵਿੱਚ ਹਰੀ ਕ੍ਰਾਂਤੀ ਨੂੰ ਅੱਗੇ ਵਧਾਉਣ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਇੱਥੇ ਬਦਲਵੇਂ ਰੂਪ ਵਿੱਚ ਝੋਨਾ ਅਤੇ ਕਣਕ ਦੀ ਬਿਜਾਈ ਹੁੰਦੀ ਹੈ ਅਤੇ ਆਧੁਨਿਕ ਖੇਤੀ ਤਕਨੀਕਾਂ ਅਤੇ ਪਾਣੀ ਦੀ ਵੱਧ ਉਪਲਬਧਤਾ ਕਾਰਨ ਵੀ ਇਸ ਖੇਤਰ ਨੂੰ ਭਾਰਤ ਦਾ ਅਨਾਜ ਘਰ ਮੰਨਿਆ ਜਾਂਦਾ ਹੈ। ਡੇਅਰੀ ਉਦਯੋਗ ਦੇ ਮਾਮਲੇ ਵਿੱਚ ਵੀ ਮੋਗਾ ਅੱਗੇ ਹੈ। ਇੱਥੇ ਨੈਸਲੇ ਫੈਕਟਰੀ ਅਤੇ ਮਿਲਕਫੈਡ ਦੇ ਤਹਿਤ ਵੱਡੇ ਪੱਧਰ 'ਤੇ ਦੁੱਧ ਅਤੇ ਦੁੱਧ ਉਤਪਾਦ ਤਿਆਰ ਕੀਤੇ ਜਾਂਦੇ ਹਨ। ਨੈਸਲੇ ਫੈਕਟਰੀ ਹਜ਼ਾਰਾਂ ਕਿਸਾਨਾਂ ਤੋਂ ਰੋਜ਼ਾਨਾ ਦੁੱਧ ਖਰੀਦਦੀ ਹੈ, ਜਿਸ ਨਾਲ ਸੈਂਕੜੋਂ ਪਿੰਡਾਂ ਦੀ ਆਰਥਿਕਤਾ ਮਜ਼ਬੂਤ ਹੁੰਦੀ ਹੈ। ਇਸ ਇਲਾਕੇ ਵਿੱਚ ਬਣੇ ਘੀ, ਪਨੀਰ, ਦਹੀਂ ਅਤੇ ਲੱਸੀ ਵਰਗੇ ਉਤਪਾਦ ਸਿਰਫ ਪੰਜਾਬ ਹੀ ਨਹੀਂ, ਸਗੋਂ ਦੇਸ਼ ਵਿਦੇਸ਼ ਵਿੱਚ ਵੀ ਭੇਜੇ ਜਾਂਦੇ ਹਨ। ਉਦਯੋਗ ਅਤੇ ਰੋਜ਼ਗਾਰ ਦੇ ਖੇਤਰ ਵਿੱਚ ਮੋਗਾ ਨੇ ਕਾਫੀ ਵਿਕਾਸ ਕੀਤਾ ਹੈ। ਇੱਥੇ ਨਟ ਬੋਲਟ, ਤੇਲ, ਕੰਡੈਂਸਡ ਮਿਲਕ, ਕੌਫੀ ਅਤੇ ਫੁੱਟਵੇਅਰ ਵਰਗੇ ਉਦਯੋਗ ਜ਼ੋਰਾਂ ਨਾਲ ਚੱਲ ਰਹੇ ਹਨ। ਨੈਸਲੇ ਫੈਕਟਰੀ ਰਾਹੀਂ ਸਿੱਧਾ ਚੌਵੀ ਸੌ ਲੋਕਾਂ ਨੂੰ ਨੌਕਰੀ ਦਿੰਦੀ ਹੈ, ਜਦਕਿ ਇਸ ਨਾਲ ਜੁੜੇ ਹੋਰ ਸਪਲਾਇਰ ਲਗਭਗ ਛਿਆਸੀ ਹਜ਼ਾਰ ਲੋਕਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਉਂਦੇ ਹਨ। ਮੋਗਾ ਨੂੰ ਐਨ ਆਰ I district ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੋਂ ਬਹੁਤ ਸਾਰੇ ਲੋਕ ਵਿਦੇਸ਼ਾਂ ਵਿੱਚ ਵਸਦੇ ਹਨ, ਜੋ ਇਲਾਕੇ ਦੀ ਆਰਥਿਕਤਾ ਅਤੇ ਸਮਾਜਿਕ ਪੱਧਰ ਨੂੰ ਨਵੀਆਂ ਉਚਾਈਆਂ ਤੇ ਲੈ ਜਾਂਦੇ ਹਨ। ਮੋਗਾ ਦਾ ਇਤਿਹਾਸ ਬਹੁਤ ਹੀ ਪੁਰਾਣਾ ਅਤੇ ਰੋਮਾਂਚ ਭਰਿਆ ਹੈ। ਇੱਥੇ ਇੰਡਸ ਵੈਲੀ ਸੱਭਿਆਚਾਰ ਦੇ ਆਸਾਰ ਮਿਲਦੇ ਹਨ, ਜਿਵੇਂ ਕਿ ਪੁਰਾਤਨ ਬਰਤਨ ਅਤੇ ਇੱਟਾਂ। ਇਹ ਖੇਤਰ ਮੌਰਿਆ ਗੁਪਤ, ਮੁਗਲ ਅਤੇ ਬ੍ਰਿਟਿਸ਼ ਰਾਜ ਦੇ ਦੌਰਾਨ ਖਾਸ ਰਿਹਾ। ਮੋਗਾ ਦਾ ਨਾਮ ਮੋਗਾ ਸਿੰਘ ਗਿੱਲ ਤੋਂ ਆਇਆ ਹੈ, ਜਿਸ ਦੀ ਜਗੀਰ ਉੱਤੇ ਉੱਨੀ ਸੌ ਇੱਕ ਵਿੱਚ ਰੇਲ ਆਉਣ ਤੋਂ ਬਾਅਦ ਸ਼ਹਿਰ ਵਸਿਆ। ਮੋਗਾ ਦੇ ਧਾਰਮਿਕ ਸਥਾਨ ਸਿੱਖ ਇਤਿਹਾਸ ਅਤੇ ਆਤਮਿਕਤਾ ਦਾ ਸਰੋਤ ਹਨ। ਇੱਥੇ ਕਈ ਪ੍ਰਸਿੱਧ ਗੁਰਦੁਆਰੇ ਹਨ, ਜੋ ਸਿੱਖ ਧਰਮ ਅਤੇ ਇਤਿਹਾਸਿਕ ਵਿਰਾਸਤ ਨੂੰ ਸਮਰਪਿਤ ਹਨ। ਹੁਣ ਅਸੀਂ ਗੱਲ ਕਰਦੇ ਹਾਂ ਮੋਗਾ ਦੀਆਂ ਦਸ ਸਭ ਤੋਂ ਪ੍ਰਸਿੱਧ ਥਾਵਾਂ ਬਾਰੇ। ਪਹਿਲਾ, ਗੁਰਦੁਆਰਾ ਨਾਨਕਸਰ ਸਾਹਿਬ ਤਖਤਪੁਰਾ। ਗੁਰੂ ਨਾਨਕ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇਤਿਹਾਸਿਕ ਗੁਰਦੁਆਰਾ ਨਾਨਕਸਰ ਤਖਤਪੁਰਾ ਇੱਕ ਸ਼ੋਭਾਇਮਾਨ ਧਾਰਮਿਕ ਸਥਾਨ ਹੈ। ਦੂਜਾ, ਗੁਰਦੁਆਰਾ ਮਹਿਦੀਆਣਾ ਸਾਹਿਬ।
ਇਹ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਦੇ ਆਰਾਮ ਸਥਾਨ ਵਜੋਂ ਜਾਣਿਆ ਜਾਂਦਾ ਹੈ ਅਤੇ ਇਸ ਨੂੰ ਸਿੱਖ ਇਤਿਹਾਸ ਦਾ ਸਕੂਲ ਕਹਿੰਦੇ ਹਨ। ਇਹ ਗੁਰਦੁਆਰੇ ਦਾ ਉਹ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਪੈਰੋਕਾਰਾਂ ਨੇ ਔਰੰਗਜ਼ੇਬ ਦੀ ਸ਼ਾਹੀ ਮੁਗਲ ਫੌਜਾਂ ਵਿਰੁੱਧ ਚਮਕੌਰ ਦੀ ਲੜਾਈ ਤੋਂ ਬਾਅਦ ਆਰਾਮ ਕੀਤਾ ਸੀ। ਤੀਜਾ, ਗੁਰਦੁਆਰਾ ਲੋਹਗੜ੍ਹ ਸਾਹਿਬ ਦੀਨਾ। ਇਸ ਸਥਾਨ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਫਾਰਸੀ ਭਾਸ਼ਾ ਵਿੱਚ ਜ਼ਫਰਨਾਮਾ ਲਿਖਿਆ ਅਤੇ ਪਿਆਰੇ ਭਾਈ ਦਇਆ ਸਿੰਘ ਜੀ ਦੇ ਹੱਥ ਔਰੰਗਜ਼ੇਬ ਪਾਸ ਪਹੁੰਚਾਇਆ। ਚੌਥਾ, ਗੁਰਦੁਆਰਾ ਗੁਰੂਸਰ ਲੋਪੇ। ਗੁਰਦੁਆਰਾ ਗੁਰੂਸਰ ਲੋਪੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਮਦ ਦੀ ਯਾਦਗਾਰੀ ਵਜੋਂ ਸ਼ੋਭਾਇਮਾਨ ਹੈ। ਗੁਰੂ ਜੀ ਮਦੋਕਿਆਂ ਤੋਂ ਹੁੰਦੇ ਹੋਏ ਮਾਲਵਾ ਪ੍ਰਚਾਰ ਫੇਰੀ ਸਮੇਂ ਇੱਥੇ ਪਹੁੰਚੇ ਅਤੇ ਪ੍ਰੇਮੀ ਗੁਰਸਿੱਖਾਂ ਦੇ ਸਾਥ ਦੋ ਦਿਨ ਰੁਕੇ। ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਘਰ ਲਈ ਕਾਫੀ ਜ਼ਮੀਨ ਜਗੀਰ ਦੇ ਤੌਰ ਤੇ ਦਿੱਤੀ। ਗੁਰੂ ਘਰ ਦੇ ਨਾਲ ਸਰੋਵਰ ਕਾਰਨ ਇਸ ਸਥਾਨ ਨੂੰ ਗੁਰੂਸਰ ਦਾ ਨਾਮ ਮਿਲਿਆ। ਪੰਜਵਾਂ, ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ। ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਮੋਗਾ ਜ਼ਿਲ੍ਹੇ ਦੇ ਪਿੰਡ ਦਰੌਲੀ ਭਾਈ ਵਿੱਚ ਹੈ। ਇਸ ਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਤਨੀ ਬੀਬੀ ਦਾਮੋਦਰੀ ਜੀ, ਜੋ ਬਾਬਾ ਗੁਰਦਿੱਤਾ ਜੀ ਦੀ ਮਾਤਾ ਸਨ, ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਗੁਰੂ ਸਾਹਿਬ ਜੀ ਨੇ ਖੁਦ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਸੀ। ਛੇਵਾਂ, ਗੁਰਦੁਆਰਾ ਗੁਰੂ ਕਾ ਮਹਲ ਅਟਾਰੀ ਸਾਹਿਬ ਦਰੌਲੀ ਭਾਈ। ਗੁਰਦੁਆਰਾ ਸ਼੍ਰੀ ਗੁਰੂ ਕਾ ਮਹਲ ਅਟਾਰੀ ਸਾਹਿਬ ਮੋਗਾ ਜ਼ਿਲ੍ਹੇ ਦੇ ਪਿੰਡ ਦਰੌਲੀ ਭਾਈ ਵਿੱਚ ਹੈ। ਇਸ ਥਾਂ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਧੂ ਸਾਹਿਬ ਭਾਈ ਸਾਈਂ ਦਾਸ ਜੀ ਦੀ ਰਹਿਣ ਵਾਲੀ ਜਗ੍ਹਾ ਸੀ। ਉਹਨਾਂ ਨੇ ਇੱਕ ਨਵਾਂ ਘਰ ਬਣਵਾਇਆ ਸੀ ਜੋ ਬਹੁਤ ਸੋਹਣਾ ਤੇ ਵਿਲੱਖਣ ਸੀ। ਉਹਨਾਂ ਦੀ ਇੱਛਾ ਸੀ ਕਿ ਜੇ ਗੁਰੂ ਸਾਹਿਬ ਸਭ ਤੋਂ ਪਹਿਲਾਂ ਇਸ ਘਰ ਵਿੱਚ ਆ ਕੇ ਚਰਨ ਪਾਉਣਗੇ ਤਾਂ ਉਹਨਾਂ ਨੂੰ ਆਸ਼ੀਰਵਾਦ ਮਿਲੇਗਾ। ਭਾਈ ਸਾਈਂ ਦਾਸ ਜੀ ਦੀ ਪਤਨੀ ਨੇ ਕਿਹਾ ਕਿ ਉਹ ਗੁਰੂ ਸਾਹਿਬ ਜੀ ਨੂੰ ਬੇਨਤੀ ਕਰ ਸਕਦੇ ਹਨ, ਪਰ ਭਾਈ ਸਾਈਂ ਦਾਸ ਜੀ ਨੇ ਕਿਹਾ ਕਿ ਉਹ ਸਿਰਫ ਅਰਦਾਸ ਕਰਨਗੇ ਅਤੇ ਜੇ ਗੁਰੂ ਸਾਹਿਬ ਜੀ ਨੂੰ ਉਸ ਦੀ ਬੇਨਤੀ ਕਬੂਲ ਹੋਵੇਗੀ ਤਾਂ ਗੁਰੂ ਜੀ ਖੁਦ ਇੱਥੇ ਆ ਕੇ ਰਹਿਣਗੇ। ਇਸ ਬੇਨਤੀ ਨੂੰ ਕਬੂਲ ਕੀਤਾ ਗਿਆ ਅਤੇ ਗੁਰੂ ਸਾਹਿਬ ਜੀ ਇੱਥੇ ਰਹਿਣ ਲਈ ਆਏ ਅਤੇ ਫਿਰ ਕਈ ਵਾਰ ਇੱਥੇ ਆਉਂਦੇ ਰਹਿੰਦੇ ਸਨ। ਉਹ ਪੁਰਾਣਾ ਘਰ ਅਜੇ ਵੀ ਆਪਣੇ ਮੂਲ ਰੂਪ ਵਿੱਚ ਸੰਭਾਲਿਆ ਗਿਆ ਹੈ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜੀਆਂ ਹੋਰ ਕਈ ਵਸਤਾਂ ਵੀ ਸੰਭਾਲ ਕੇ ਰੱਖੀਆਂ ਗਈਆਂ ਹਨ। ਸੱਤਵਾਂ, ਗੁਰਦੁਆਰਾ ਜਨਮ ਸਥਾਨ ਬਾਬਾ ਗੁਰਦਿੱਤਾ ਜੀ ਸਾਹਿਬ ਦਰੌਲੀ ਭਾਈ। ਗੁਰਦੁਆਰਾ ਸ਼੍ਰੀ ਜਨਮ ਸਥਾਨ ਬਾਬਾ ਗੁਰਦਿੱਤਾ ਜੀ ਸਾਹਿਬ ਮੋਗਾ ਜ਼ਿਲ੍ਹੇ ਦੇ ਪਿੰਡ ਦਰੌਲੀ ਭਾਈ ਦੇ ਵਿੱਚ ਹੈ। ਇਹ ਥਾਂ ਬਾਬਾ ਗੁਰਦਿੱਤਾ ਜੀ ਦਾ ਜਨਮ ਸਥਾਨ ਹੈ। ਬਾਬਾ ਗੁਰਦਿੱਤਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮਾਤਾ ਦਾਮੋਦਰੀ ਜੀ ਦੇ ਵੱਡੇ ਪੁੱਤਰ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਡੇ ਭਰਾ ਅਤੇ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਸਨ। ਅੱਠਵਾਂ, ਨਹਿਰੂ ਪਾਰਕ। ਇਹ ਪਾਰਕ ਪਰਿਵਾਰਾਂ ਅਤੇ ਦੋਸਤਾਂ ਲਈ ਪਿਕਨਿਕਾਂ ਅਤੇ ਸ਼ਾਂਤ ਮਾਹੌਲ ਵਿੱਚ ਸੈਰ ਸਪਾਟੇ ਲਈ ਬਹੁਤ ਵਧੀਆ ਥਾਂ ਹੈ। ਹਰੇ ਭਰੇ ਦਰਖਤ ਅਤੇ ਸੁੰਦਰ ਬਾਗਬਾਨੀ ਇਸ ਨੂੰ ਆਨੰਦਦਾਇਕ ਬਣਾਉਂਦੇ ਹਨ। ਨੌਵਾਂ, ਗੀਤਾ ਭਵਨ। ਸ਼੍ਰੀ ਗੀਤਾ ਭਵਨ ਮੰਦਿਰ ਮੋਗਾ ਵਿੱਚ ਪ੍ਰਸਿੱਧ ਹਿੰਦੂ ਮੰਦਿਰ ਹੈ। ਇਹ ਵੇਦਾਂਤ ਨਗਰ ਵਿੱਚ ਮੋਗਾ ਦੇ ਦੱਖਣੀ ਕੋਨੇ ਤੇ ਹੈ। ਇਹ ਧਾਰਮਿਕ ਸਥਾਨ ਆਤਮਿਕ ਸ਼ਾਂਤੀ ਅਤੇ ਸਪਿਰਚੁਅਲ ਵਾਤਾਵਰਣ ਲਈ ਜਾਣਿਆ ਜਾਂਦਾ ਹੈ। ਇੱਥੇ ਆ ਕੇ ਮਨ ਨੂੰ ਸਕੂਨ ਮਿਲਦਾ ਹੈ ਅਤੇ ਰੂਹਾਨੀ ਊਰਜਾ ਦਾ ਅਹਿਸਾਸ ਹੁੰਦਾ ਹੈ। ਦਸਵਾਂ, ਸ਼ਹੀਦੀ ਪਾਰਕ। ਮੋਗਾ ਵਿੱਚ ਹੋਏ ਇੱਕ ਲੜਾਕੂ ਦਹਿਸ਼ਤਗਰਦੀ ਹਮਲੇ ਵਿੱਚ ਪੱਚੀ ਵਿਅਕਤੀਆਂ ਦੀ ਮੌਤ ਹੋ ਗਈ ਸੀ। ਇਸ ਹਮਲੇ ਵਿੱਚ ਮਾਰੇ ਗਏ ਲੋਕਾਂ ਦੀ ਯਾਦ ਵਿੱਚ ਪਾਰਕ ਵਿੱਚ ਇੱਕ ਯਾਦਗਾਰੀ ਬਣਾਈ ਗਈ ਹੈ। ਪੀੜਤਾਂ ਦੇ ਪਰਿਵਾਰ ਦੀ ਸਹਾਇਤਾ ਕਰਨ ਅਤੇ ਯਾਦਗਾਰ ਨੂੰ ਸੁਰੱਖਿਅਤ ਰੱਖਣ ਲਈ ਇੱਕ ਯਾਦਗਾਰ ਕਮੇਟੀ ਵੀ ਬਣਾਈ ਗਈ ਸੀ। ਹਰ ਸਾਲ ਕਮੇਟੀ ਪੱਚੀ ਜੂਨ ਤੋਂ ਬਾਅਦ ਆਉਣ ਵਾਲੇ ਪਹਿਲੇ ਐਤਵਾਰ ਨੂੰ ਇਸ ਹਮਲੇ ਦੇ ਪੀੜਤਾਂ ਨੂੰ ਸ਼ਰਧਾਂਜਲੀ ਦਿੰਦੀ ਹੈ। ਅਸੀਂ ਹੁਣ ਮੋਗਾ ਅਤੇ ਮੋਗਾ ਦੇ ਹੋਰ ਪ੍ਰਸਿੱਧ ਸਥਾਨਾਂ ਬਾਰੇ ਗੱਲ ਕਰਦੇ ਹਾਂ। ਮੋਗਾ ਦੀ ਸੱਭਿਆਚਾਰਕ ਜੀਵਨ ਸ਼ੈਲੀ ਬਹੁਤ ਰੰਗੀਨ ਹੈ। ਇੱਥੇ ਲੋਕ ਭੰਗੜਾ, ਗਿੱਧਾ, ਜੁਗਨੀ, ਟੱਪੇ ਅਤੇ ਲੋਕ ਸੰਗੀਤ ਨੂੰ ਬਹੁਤ ਪਸੰਦ ਕਰਦੇ ਹਨ। ਵਿਸਾਖੀ, ਲੋਹੜੀ, ਗੁਰਪੁਰਬ ਅਤੇ ਹੋਰ ਤਿਉਹਾਰ ਇੱਥੇ ਧੂਮ-ਧਾਮ ਨਾਲ ਮਨਾਏ ਜਾਂਦੇ ਹਨ, ਜੋ ਸਮਾਜ ਵਿੱਚ ਏਕਤਾ ਅਤੇ ਭਾਈਚਾਰੇ ਦਾ ਪ੍ਰਤੀਕ ਹਨ। ਇੱਥੋਂ ਦੇ ਮਸ਼ਹੂਰ ਖਾਣੇ ਜਿਵੇਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਅੰਮ੍ਰਿਤਸਰੀ ਕੁਲਚਾ ਅਤੇ ਬਟਰ ਚਿਕਨ ਵੀ ਇਲਾਕੇ ਦੀ ਵੱਖਰੀ ਪਛਾਣ ਹਨ। ਦਰਗਾਹ ਪੀਰ ਨਿਗਾਹ। ਮੋਗਾ ਵਿੱਚ ਦਰਗਾਹ ਪੀਰ ਨਿਗਾਹ ਵੀ ਪ੍ਰਸਿੱਧ ਸਥਾਨ ਹੈ। ਦਰਗਾਹ ਪੀਰ ਨਿਗਾਹ ਮੋਗਾ ਦੇ ਸਭ ਤੋਂ ਪ੍ਰਸਿੱਧ ਅਤੇ ਆਦਰਸ਼ ਧਾਰਮਿਕ ਸਥਾਨਾਂ ਵਿੱਚੋਂ ਇੱਕ ਹੈ। ਇਹ ਦਰਗਾਹ ਸੂਫੀ ਸੰਤ ਪੀਰ ਨਿਗਾਹ ਜੀ ਨੂੰ ਸਮਰਪਿਤ ਹੈ। ਉਹਨਾਂ ਦੀ ਕਿਰਪਾ ਕਰਕੇ ਇਲਾਕੇ ਦੇ ਲੋਕ ਬਹੁਤ ਹੀ ਆਦਰ ਕਰਦੇ ਹਨ। ਦਰਗਾਹ ਦੀ ਖੂਬਸੂਰਤੀ ਅਤੇ ਪਵਿੱਤਰ ਵਾਤਾਵਰਣ ਲੋਕਾਂ ਨੂੰ ਆਤਮਿਕ ਸ਼ਾਂਤੀ ਅਤੇ ਰੂਹਾਨੀ ਤਾਜ਼ਗੀ ਦਿੰਦਾ ਹੈ। ਇੱਥੇ ਹਰ ਸਾਲ ਹਜ਼ਾਰਾਂ ਲੋਕ ਵੱਖ-ਵੱਖ ਧਰਮਾਂ ਅਤੇ ਜਾਤੀਆਂ ਤੋਂ ਸਤਰਾਂ ਤੌਰ ਤੇ ਪਵਿੱਤਰ ਯਾਤਰਾ ਲਈ ਆਉਂਦੇ ਹਨ। ਦਰਗਾਹ ਦੇ ਮੇਲੇ ਵਿੱਚ ਸੰਗੀਤ ਅਤੇ ਕਥਾਵਾਂ ਦਾ ਆਯੋਜਨ ਹੁੰਦਾ ਹੈ, ਜੋ ਸੱਭਿਆਚਾਰਕ ਏਕਤਾ ਅਤੇ ਭਾਈਚਾਰੇ ਦਾ ਪ੍ਰਤੀਕ ਹਨ। ਦਰਗਾਹ ਪੀਰ ਨਿਗਾਹ ਮੋਗਾ ਦੀ ਆਤਮਿਕ ਵਿਰਾਸਤ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦੀ ਹੈ। ਹੁਣ ਅਸੀਂ ਮੋਗਾ ਵਿੱਚ ਰਹਿ ਰਹੀ ਆਬਾਦੀ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਪੱਚੀ ਦੇ ਅੰਦਾਜ਼ੇ ਮੁਤਾਬਕ ਮੋਗਾ ਜ਼ਿਲ੍ਹੇ ਦੀ ਕੁੱਲ ਆਬਾਦੀ ਲਗਭਗ ਦਸ ਲੱਖ ਚੁਰਾਨਵੇਂ ਹਜ਼ਾਰ ਸੱਤ ਸੌ ਤੇਈ ਹੋ ਗਈ ਹੈ, ਜਿਸ ਵਿੱਚ ਲਗਭਗ ਪੰਜ ਲੱਖ ਅਠੱਤਰ ਹਜ਼ਾਰ ਇੱਕ ਸੌ ਛਿਆਨਵੇਂ ਮਰਦ ਅਤੇ ਪੰਜ ਲੱਖ ਸੋਲਾਂ ਹਜ਼ਾਰ ਪੰਜ ਸੌ ਸਤਾਈ ਔਰਤਾਂ ਹਨ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਆਬਾਦੀ ਨੌ ਲੱਖ ਪਚਾਨਵੇਂ ਹਜ਼ਾਰ ਸੱਤ ਸੌ ਛਿਆਲੀ ਸੀ, ਲਿੰਗ ਅਨੁਪਾਤ ਅੱਠ ਸੌ ਤਰਾਨਵੇਂ ਸੀ ਅਤੇ ਲਿਖਤ ਦਰ ਸੱਤਰ ਦਸ਼ਮਲਵ ਅਠਾਹਠ ਪਰਸੈਂਟ, ਪੁਰਸ਼ ਚੁਹੱਤਰ ਦਸ਼ਮਲਵ ਚੁਤਾਲੀ ਪਰਸੈਂਟ ਅਤੇ ਔਰਤਾਂ ਛਿਆਹਠ ਪੁਆਇੰਟ ਅਠਤਾਲੀ ਪਰਸੈਂਟ ਸੀ। ਮੋਗਾ ਸ਼ਹਿਰ ਦੀ ਆਬਾਦੀ ਦੋ ਹਜ਼ਾਰ ਪੱਚੀ ਵਿੱਚ ਲਗਭਗ ਦੋ ਲੱਖ ਅਠਾਰਾਂ ਹਜ਼ਾਰ ਅੰਦਾਜ਼ਿਤ ਕੀਤੀ ਗਈ ਹੈ, ਜਦਕਿ ਦੋ ਹਜ਼ਾਰ ਗਿਆਰਾਂ ਵਿੱਚ ਇਹ ਇੱਕ ਲੱਖ ਪੰਜਾਹ ਹਜ਼ਾਰ ਦੇ ਆਸ-ਪਾਸ ਸੀ। ਮੋਗਾ ਨੇ ਖੇਡਾਂ ਦੇ ਖੇਤਰ ਵਿੱਚ ਭਾਰਤ ਨੂੰ ਕਈ ਪ੍ਰਸਿੱਧ ਖਿਡਾਰੀ ਦਿੱਤੇ ਹਨ, ਖਾਸ ਕਰਕੇ ਹਾਕੀ, ਕੁਸ਼ਤੀ ਅਤੇ ਕਬੱਡੀ ਵਿੱਚ। ਹਾਕੀ ਵਿੱਚ ਕਰਨ ਸਿੰਘ ਗਿੱਲ ਅਤੇ ਰਵਿੰਦਰ ਸਿੰਘ ਵਰਗੇ ਖਿਡਾਰੀ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਮੈਦਾਨਾਂ 'ਤੇ ਆਪਣੀ ਪਹਿਚਾਣ ਬਣਾਈ ਹੈ। ਕੁਸ਼ਤੀ ਦੇ ਖੇਤਰ ਵਿੱਚ ਦਲਜੀਤ ਸਿੰਘ ਅਤੇ ਜਸਵੀਰ ਸਿੰਘ ਨੇ ਕਈ ਮੁਕਾਬਲੇ ਜਿੱਤ ਕੇ ਮੋਗਾ ਦਾ ਨਾਮ ਰੋਸ਼ਨ ਕੀਤਾ ਹੈ। ਇਸ ਦੇ ਨਾਲ ਨਾਲ ਕਬੱਡੀ ਵਿੱਚ ਮਨਦੀਪ ਸਿੰਘ ਅਤੇ ਰਜਿੰਦਰ ਸਿੰਘ ਵਰਗੇ ਮਸ਼ਹੂਰ ਖਿਡਾਰੀ ਪ੍ਰੋ ਕਬੱਡੀ ਲੀਗ ਅਤੇ ਹੋਰ ਪ੍ਰਮੁੱਖ ਟੂਰਨਾਮੈਂਟਾਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਰਹਿੰਦੇ ਹਨ। ਇਹ ਸਾਰੇ ਖਿਡਾਰੀ ਮੋਗਾ ਦੀ ਖੇਡਾਂ ਵਿੱਚ ਮਿਹਨਤ ਅਤੇ ਪ੍ਰਤਿਭਾ ਦਾ ਜ਼ਬਰਦਸਤ ਉਦਾਹਰਣ ਹਨ। ਮੋਗਾ ਨਾਲ ਜੁੜੇ ਇੱਕ ਪ੍ਰਸਿੱਧ ਫਿਲਮੀ ਅਦਾਕਾਰ ਸੋਨੂ ਸੂਦ ਹਨ। ਸੋਨੂ ਸੂਦ ਨੇ ਬਾਲੀਵੁੱਡ ਅਤੇ ਸਾਊਥ ਇੰਡਸਟਰੀ ਵਿੱਚ ਆਪਣੀ ਮਿਹਨਤ ਅਤੇ ਪ੍ਰਤਿਭਾ ਨਾਲ ਖੂਬ ਨਾਮ ਕਮਾਇਆ ਹੈ। ਉਹ ਨਾ ਸਿਰਫ ਆਪਣੀ ਅਦਾਕਾਰੀ ਲਈ ਮਸ਼ਹੂਰ ਹਨ, ਬਲਕਿ ਸਮਾਜਿਕ ਕਾਰਜਾਂ ਅਤੇ ਮਦਦ ਲਈ ਵੀ ਬਹੁਤ ਜਾਣੇ ਜਾਂਦੇ ਹਨ। ਸੋਨੂ ਸੂਦ ਮੋਗਾ ਜ਼ਿਲ੍ਹੇ ਦੇ ਮਾਣ ਹਨ, ਜੋ ਪੰਜਾਬ ਤੋਂ ਬਾਹਰ ਵੀ ਆਪਣਾ ਚਮਕਦਾਰ ਰੋਲ ਨਿਭਾ ਰਹੇ ਹਨ। ਇਸ ਤੋਂ ਇਲਾਵਾ ਮੋਗਾ ਤੋਂ ਹੋਰ ਵੀ ਕਈ ਪ੍ਰਸਿੱਧ ਵਿਅਕਤੀ ਹਨ, ਜਿਨ੍ਹਾਂ ਨੇ ਆਪਣੇ ਨਾਮ ਦੇ ਨਾਲ-ਨਾਲ ਮੋਗਾ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਕੀਤਾ ਹੈ, ਜਿਵੇਂ ਕਿ ਲਾਲਾ ਲਾਜਪਤ ਰਾਏ, ਭਾਰਤ ਦੇ ਮਹਾਨ ਆਜ਼ਾਦੀ ਸੈਨਾਨੀ, ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ ਕਿ ਉਹ ਪੰਜਾਬੀ ਸੁਤੰਤਰਤਾ ਲਹਿਰ ਦੇ ਪ੍ਰਮੁੱਖ ਨੇਤਾ ਸਨ। ਡਾਕਟਰ ਨਰਿੰਦਰ ਸਿੰਘ ਕਪਾਨੀ, ਵਿਗਿਆਨ ਅਤੇ ਤਕਨੀਕ ਦੇ ਖੇਤਰ ਵਿੱਚ ਯੋਗਦਾਨ ਦੇਣ ਵਾਲੇ ਪ੍ਰਸਿੱਧ ਵਿਗਿਆਨੀ। ਹਰਮਨਪ੍ਰੀਤ ਕੌਰ, ਭਾਰਤੀ ਮਹਿਲਾ ਕ੍ਰਿਕਟ ਟੀਮ ਦੀ ਕਪਤਾਨ ਅਤੇ ਸ਼ਾਨਦਾਰ ਖਿਡਾਰੀ। ਜਸਵੰਤ ਸਿੰਘ ਕੰਵਲ, ਪ੍ਰਸਿੱਧ ਪੰਜਾਬੀ ਲੇਖਕ ਅਤੇ ਸਾਹਿਤਕਾਰ। ਮੋਗਾ ਵਿੱਚ ਕਈ ਵਧੀਆ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ ਹਨ, ਜਿਵੇਂ D M college, R I M T, Lala Lajpat Rai institute ਆਦਿ। ਇੱਥੇ ਦੇ ਵਿਦਿਆਲਿਆਂ ਅਤੇ ਕਾਲਜਾਂ ਨੇ ਬਹੁਤ ਯੋਗਦਾਨ ਦਿੱਤਾ ਹੈ, ਜਿਸ ਨਾਲ ਇਲਾਕੇ ਦੀ ਲਿਟਰੇਸੀ ਦਰ ਅਤੇ ਵਿਦਿਆਰਥੀਆਂ ਦਾ ਭਵਿੱਖ ਸੁਨਹਿਰੀ ਬਣਿਆ ਹੈ। ਆਧੁਨਿਕਤਾ ਅਤੇ ਆਵਾਜਾਈ ਦੇ ਮਾਮਲੇ ਵਿੱਚ ਮੋਗਾ ਲੁਧਿਆਣਾ, ਫਿਰੋਜ਼ਪੁਰ, ਅੰਮ੍ਰਿਤਸਰ ਵਰਗੇ ਸ਼ਹਿਰਾਂ ਨਾਲ ਰੇਲ ਅਤੇ ਸੜਕ ਰਾਹੀਂ ਬਹੁਤ ਚੰਗੀ ਤਰ੍ਹਾਂ ਜੁੜਿਆ ਹੋਇਆ ਹੈ। ਇੱਥੇ ਆਧੁਨਿਕ ਬਿਜਲੀ, ਪਾਣੀ, ਹਸਪਤਾਲ ਅਤੇ ਸੜਕਾਂ ਦੀ ਸਹੂਲਤ ਉਪਲਬਧ ਹੈ, ਜੋ ਲੋਕਾਂ ਦੀ ਜ਼ਿੰਦਗੀ ਨੂੰ ਸੁਖਮਈ ਅਤੇ ਆਸਾਨ ਬਣਾਉਂਦਾ ਹੈ। ਮੋਗਾ ਦੇ ਪਿੰਡਾਂ ਵਿੱਚ ਚੌਪਾ ਕਢਾਈ, ਟੋਪੀਆਂ, ਚਾਦਰਾਂ ਅਤੇ ਹੱਥ ਕੱਢੇ ਸੂਟ ਮਸ਼ਹੂਰ ਹਨ। ਇੱਥੇ ਦੀਆਂ ਲੋਕ ਕਲਾਵਾਂ ਰੰਗਾਂ ਅਤੇ ਵਿਅੰਜਨਾਂ ਨਾਲ ਭਰਪੂਰ ਹੁੰਦੀਆਂ ਹਨ। ਮੋਗਾ ਨੇ ਆਧੁਨਿਕ ਇਮਾਰਤਾਂ, ਸੜਕਾਂ, ਸਿਹਤ ਕੇਂਦਰਾਂ, ਖਰੀਦਦਾਰੀ ਮਾਲਾਂ ਅਤੇ ਉਦਯੋਗਿਕ ਕਲਸਟਰਾਂ ਰਾਹੀਂ ਆਪਣੇ ਆਪ ਨੂੰ ਆਧੁਨਿਕਤਾ ਵੱਲ ਵਧਾਇਆ ਹੈ। ਨੈਸਲੇ ਵਰਗੀਆਂ ਕੰਪਨੀਆਂ ਇੱਥੇ ਦੇ ਲੋਕਾਂ ਨੂੰ ਰੋਜ਼ਗਾਰ ਦੇ ਰਹੀਆਂ ਹਨ। ਮੋਗਾ ਇੱਕ ਐਸਾ ਜ਼ਿਲ੍ਹਾ ਹੈ ਜੋ ਇਤਿਹਾਸਿਕ ਮਹੱਤਤਾ, ਖੇਤੀਬਾੜੀ, ਆਧੁਨਿਕ ਵਿਕਾਸ, ਆਤਮਿਕਤਾ, ਲੋਕ ਸੱਭਿਆਚਾਰ ਅਤੇ ਆਰਥਿਕ ਉਤਸ਼ਾਹ ਨਾਲ ਭਰਪੂਰ ਹੈ। ਇੱਥੇ ਦੇ ਲੋਕ ਵਿਦੇਸ਼ਾਂ ਵਿੱਚ ਵੀ ਵਸ ਰਹੇ ਹਨ ਅਤੇ ਇਲਾਕੇ ਦੀ ਆਰਥਿਕਤਾ ਵਿੱਚ ਮਹੱਤਵਪੂਰਨ ਯੋਗਦਾਨ ਪਾ ਰਹੇ ਹਨ। ਮੋਗਾ ਅੱਜ ਦੇ ਸਮੇਂ ਵਿੱਚ ਪੰਜਾਬ ਦੀ ਵਿਰਾਸਤ ਅਤੇ ਭਵਿੱਖ ਦਾ ਮਾਣਦਾਰ ਚਿਹਰਾ ਬਣ ਚੁੱਕਾ ਹੈ ਅਤੇ ਭਵਿੱਖ ਵਿੱਚ ਵੀ ਪੰਜਾਬ ਦੀ ਸ਼ਾਨ ਵਧਾਉਂਦਾ ਰਹੇਗਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਅਗਲੇ ਵੀਡੀਓ ਵਿੱਚ ਫੇਰ ਮਿਲਾਂਗੇ। ਖੁਸ਼ ਰਹੋ ਅਤੇ ਸੁਰੱਖਿਅਤ ਰਹੋ। ਸਤਿ ਸ਼੍ਰੀ ਅਕਾਲ।